ਅੱਜ ਅਸੀਂ PAU Ludhiana ਵਿਖੇ ਵਰਲਡ ਸੋਇਲ ਡੇ ਮਨਾ ਰਹੇ ਹਾਂ। ਸੋਇਲ ਮਤਲਬ ਮਿੱਟੀ, ਪੰਜਾਬੀ 'ਚ ਕਹਿ ਲਈਏ। ਮਿੱਟੀ ਦੀ ਮਹੱਤਤਾ ਅਸੀਂ ਸਾਰੇ ਜਾਣਦੇ ਹਾਂ। ਕਿਹਾ ਜਾਂਦਾ, there is a no life without soil and all soils have life. ਮਿੱਟੀ ਤੋਂ ਬਿਨਾ ਜਿਹੜੀ ਉਤਪਤੀ ਆ, ਉਹ ਅੱਗੇ ਨਹੀਂ ਚੱਲਦੀ, and every day we are evolving with this soil. And ਸਾਡਾ ਇਹ ਫਰਜ਼ ਬਣਦਾ, ਜਿਸ ਮਿੱਟੀ ਨੇ ਸਾਨੂੰ ਇੰਨਾ ਕੁਛ ਦਿੱਤਾ, ਸਾਨੂੰ ਇਹ ਬਨਸਪਤੀ ਦਿੱਤੀ, ਇਹ ਲਾਈਫ ਦਿੱਤੀ, ਚਾਹੇ ਉਹ ਹਿਊਮਨ ਆ, ਐਨੀਮਲ ਹੈ, ਉਹਨੂੰ ਸੈਲੀਬ੍ਰੇਟ ਕਰਨਾ, ਉਹਨੂੰ ਮਨਾਉਣਾ ਔਰ ਉਹਦੀ ਜਿਹੜੀ ਹੈਲਥ ਹੈ, ਉਹਦੀ ਜਿਹੜੀ ਸਿਹਤ ਹੈ, ਉਹਨੂੰ ਬਰਕਰਾਰ ਰੱਖਣਾ ਔਰ ਉਹਨੂੰ ਇੰਪਰੂਵ ਕਰਨਾ। ਅਸੀਂ ਇੰਟੈਂਸਿਵ ਕਲਟੀਵੇਸ਼ਨ ਦੇ ਨਾਲ ਕਿਸੇ ਹੱਦ ਤੱਕ ਅਸੀਂ ਸੋਇਲ ਪ੍ਰੋਪਰਟੀਜ਼ ਐਗਜ਼ੌਸਟ ਵੀ ਕਰ ਰਹੇ ਹਾਂ, but at the same time ਸਾਇੰਸਦਾਨਾਂ ਵੱਲੋਂ ਬਹੁਤ ਸਾਰੀਆਂ ਤਕਨੀਕਾਂ ਜਿਹੜੀਆਂ ਉਹ ਈਜਾਦ ਕੀਤੀਆਂ ਗਈਆਂ ਨੇ ਔਰ ਉਹ ਜ਼ਿਮੀਂਦਾਰਾਂ ਦੇ ਲੈਵਲ ਤੱਕ ਵੀ ਪ੍ਰੈਕਟਾਈਜ਼ ਹੋ ਰਹੀਆਂ ਨੇ ਤਾਂ ਕਿ ਜ਼ਮੀਨ ਦੀ ਜਿਹੜੀ ਸਿਹਤ ਹੈ ਉਹ ਬਣੀ ਰਹੇ। ਸੋ ਅੱਜ ਸਾਡੇ ਕੋਲ ਸਾਡੇ ਹੀ ਪੁਰਾਣੇ ਸਟੂਡੈਂਟ, ਜਿਹੜੇ ਅਮਰੀਕਾ ਦੇ ਵਿੱਚ MSc, PhD ਕੀਤੀ ਔਰ ਇਸ ਵੇਲੇ ਉੱਥੇ ਯੂਨੀਵਰਸਿਟੀ ਆਫ ਫਲੋਰੀਡਾ ਦੇ ਵਿੱਚ ਬਤੌਰ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਹੇ ਨੇ ਔਰ ਸੋਇਲ ਦੇ ਪ੍ਰੋਫੈਸਰ ਨੇ ਉੱਥੇ, ਅਸਿਸਟੈਂਟ ਪ੍ਰੋਫੈਸਰ। ਔਰ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਸੀ ਕਿ ਸਾਡੀ ਫੈਕਲਟੀ, ਸਾਡੇ ਸਟੂਡੈਂਟਸ ਨੂੰ ਇਸ ਦਿਨ ਦੇ ਉੱਤੇ ਆ ਕੇ ਸੰਬੋਧਿਤ ਹੋਣ ਔਰ ਦੱਸਣ ਕਿਸ ਤਰ੍ਹਾਂ ਦਾ ਉਹ ਕੰਮ ਕਰਦੇ ਨੇ ਔਰ ਸਾਨੂੰ ਹੋਰ ਕਿਸ ਤਰ੍ਹਾਂ ਦੀ ਜਿਹੜੀ ਲੀਡ ਲੈਣੀ ਚਾਹੀਦੀ ਆ ਔਰ ਸਾਡੀ ਸਾਇੰਸ ਦੀ ਇੰਪਰੂਵਮੈਂਟ ਲਈ ਹੋਰ ਕਿਸ ਤਰ੍ਹਾਂ ਦੀਆਂ ਕੋਲੈਬੋਰੇਸ਼ਨ ਜਿਹੜੀਆਂ ਕਰਨ ਦੀ ਲੋੜ ਹੈ।
ਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਜੀ।
ਤੇ ਸਰ, ਸਪੈਸ਼ਲ ਆਏ ਹੋ ਤੁਸੀਂ ਅੱਜ ਦੇ ਇਸ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ। ਸੋ ਸਰ, ਜਿਹੜੀ ਪੰਜਾਬ ਦੀ ਧਰਤੀ ਹੈ, ਮਿੱਟੀ ਹੈ, ਉਸ ਨੂੰ ਕਿਹਾ ਜਾਂਦਾ ਬੜੀ ਜ਼ਰਖੇਜ਼ ਮਿੱਟੀ ਹੈ, ਬਹੁਤ ਹਰ ਤਰ੍ਹਾਂ ਦੀ ਫਸਲ ਹੋ ਜਾਂਦੀ ਹੈ। ਸੋ ਤੁਸੀਂ ਵਿਦੇਸ਼ 'ਚ ਵੀ ਰਹਿ ਕੇ ਆਏ ਹੋ, ਸੋ ਹੁਣ ਕਿਸ ਤਰ੍ਹਾਂ ਕਰਦੇ ਹੋ ਕੰਪੈਰੀਜ਼ਨ ਜੇਕਰ ਕੀਤਾ ਜਾਵੇ? ਇੱਕ ਜਿਹੜੀ ਝੋਨਾ ਤੇ ਕਣਕ, ਆਪਾਂ ਇਸੇ ਚੱਕਰ 'ਚ ਫਸੇ ਹੋਏ ਆ, ਸੋ ਲੱਗਦਾ ਵੀ ਮਿੱਟੀ ਦੀ ਜਿਹੜੀ ਹੈ ਤਾਕਤ ਹੈ ਕਿਤੇ ਨਾ ਕਿਤੇ ਘਟ ਰਹੀ ਹੈ ਫਸਲਾਂ ਨਾਲ। ਕਿੱਦਾਂ ਦੇਖਦੇ ਹੋ ਪੂਰੇ ਓਵਰਆਲ?
ਹਾਂਜੀ, ਜਿਵੇਂ ਤੁਸੀਂ ਕਿਹਾ ਕਿ ਜਰਖੇਜ ਮਿੱਟੀ ਆ, ਮੈਂ ਇਹਦੇ ਨਾਲ ਸਹਿਮਤ ਹਾਂ ਤੁਹਾਡੇ ਨਾਲ।
ਇੱਥੇ ਆਪਾਂ ਕੁਛ ਵੀ ਉਗਾ ਦਈਏ, ਉਹ ਹੋ ਜਾਂਦਾ, ਬਟ ਬਾਹਰਲੇ ਮੁਲਕਾਂ ਦੇ ਵਿੱਚ, ਜਿਵੇਂ ਅਮਰੀਕਾ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਹ ਮਿੱਟੀ ਓਨੀ ਤਕੜੀ ਨਹੀਂ ਹੈ, ਜਿਹੜਾ ਸੋਇਲ ਆਰਗੈਨਿਕ ਮੈਟਰ ਹੈ ਘੱਟ ਹੈ, ਬਟ ਆਪਾਂ ਨੂੰ ਇੱਥੇ ਵੀ ਉਹ ਮੇਨਟੇਨ ਕਰਨ ਦੀ ਲੋੜ ਆ। ਜਿਹੜਾ ਇਹ ਫਸਲੀ ਚੱਕਰ ਆਪਾਂ ਨੇ ਅਪਣਾਇਆ ਹੋਇਆ, ਇਹਦੇ ਵਿੱਚ ਵਿਭਿੰਨਤਾ ਲਿਆ ਕੇ ਆਪਾਂ ਇਹਨੂੰ ਮੇਨਟੇਨ ਕਰ ਸਕਦੇ ਹਾਂ ਤਾਂ ਕਿ ਇਹ ਆਪਣੀਆਂ ਅਗਲੀਆਂ ਜਨਰੇਸ਼ਨਸ ਲਈ ਵੀ ਵਧੀਆ ਪ੍ਰੂਵ ਹੋਵੇ।
ਸਰ, ਇੱਕ ਮਿੱਟੀ ਜਿਹੜੀ ਹੈ ਉਹ ਇੱਕ ਬਹੁਤ ਮਹੱਤਵਪੂਰਨ ਹਿੱਸਾ ਹੈ। ਸੋ ਮਿੱਟੀ ਜਿਹੜੀ ਹੈ ਉਹ ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਘਟ ਵੀ ਰਹੀ ਹੈ। ਸੋ ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ, ਚਿੰਤਾ ਜ਼ਾਹਰ ਕੀਤੀ ਗਈ ਹੈ, ਇਸ ਨੂੰ ਲੈ ਕੇ ਹੋਰ ਕੀ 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 ਗੱਲਾਂ ਹੋਈਆਂ ਜੀ?
ਹਾਂਜੀ, ਅਸੀਂ ਜਿਹੜੇ ਰਿਸਰਚ ਉੱਥੇ ਕਰ ਰਹੇ ਹਾਂ, ਜਿਵੇਂ ਉੱਥੇ ਮੈਂ ਤੁਹਾਨੂੰ ਦੱਸਿਆ ਕਿ ਉਨੀ ਮਿੱਟੀ ਜ਼ਰਖੇਜ਼ ਨਹੀਂ ਹੈ, ਜਿਹੜੀਆਂ ਪ੍ਰੈਕਟਿਸਿਸ ਅਸੀਂ ਉੱਥੇ ਅਪਣਾ ਰਹੇ ਹਾਂ ਮਿੱਟੀ ਦੀ ਕੁਆਲਿਟੀ ਇੰਪਰੂਵ ਕਰਨ ਲਈ, ਉਹੀ ਡਿਸਕਸ ਕੀਤੀਆਂ ਗਈਆਂ ਨੇ ਕਿ ਆਪਾਂ ਉੱਥੋਂ ਦਾ ਕੋਲੈਬੋਰੇਸ਼ਨ ਇੱਥੇ ਕਿਵੇਂ ਕਰ ਸਕਦੇ ਹਾਂ ਅਤੇ ਆਪਾਂ ਸੇਮ ਜਗ੍ਹਾ ਸੇਮ ਚੀਜ਼ ਇੱਥੇ ਕਿਵੇਂ ਅਪਣਾ ਸਕਦੇ ਹਾਂ।
ਸਰ, ਲੱਗਦਾ ਵੀ ਕੋਈ ਵੀ ਖੇਤੀ ਕਰਨ ਤੋਂ ਪਹਿਲਾਂ ਮਿੱਟੀ ਦੀ ਜਾਂਚ ਕਰਨੀ ਜਿਹੜੀ ਉਹ ਲੈਬ 'ਚ ਬੜੀ ਜ਼ਰੂਰੀ ਹੈ ਉਸ ਖੇਤ ਦੀ, ਤਾਂ ਕਿ ਕਿਹੜੀ ਫਸਲ ਚੰਗੀ ਹੋ ਸਕੇ, ਕਿਹੜੇ ਕਿਹੜੇ ਉਹਦੇ 'ਚ ਜਿਹੜੇ ਗੁਣ ਘੱਟ ਹੈ, ਸੋ ਉਸ ਨੂੰ ਉਹ ਪੂਰਾ ਕੀਤਾ ਜਾ ਸਕੇ। ਲੱਗਦਾ ਵੀ ਕਿਸਾਨ ਨੂੰ ਇਸ ਸੰਬੰਧੀ ਜਾਗਰੂਕ ਹੋਣ ਦੀ ਲੋੜ ਹੈ?
ਇਹ ਸਭ ਤੋਂ ਪਹਿਲਾ ਸਟੈਪ ਆਈ। ਕੋਈ ਵੀ ਹਰ ਇੱਕ ਫਸਲ ਦਾ ਜਿਹੜੀ ਨਿਊਟ੍ਰੀਐਂਟ ਰਿਕੁਆਇਰਮੈਂਟ ਆ ਜਾਂ ਨਿਊਟ੍ਰੀਐਂਟ ਨੀਡ ਆ, ਉਹ ਵੱਖ-ਵੱਖ ਆ। ਸਭ ਆਪਾਂ ਨੂੰ ਸੋਇਲ ਨੂੰ ਜਾਣਨਾ ਬਹੁਤ ਜ਼ਰੂਰੀ ਆ ਕਿ ਉਹਦੇ ਵਿੱਚ ਕਿੰਨਾ ਉਹਦੀ ਪੀਐਚ ਹੈ, ਕੀ ਕੀ ਨਿਊਟ੍ਰੀਐਂਟਸ ਨੇ ਅਤੇ ਆਪਾਂ ਨੂੰ ਕੀ ਹੋਰ ਪਾਉਣ ਦੀ ਜ਼ਰੂਰਤ ਹੈ। ਇਹ ਸਭ ਤੋਂ ਪਹਿਲਾ ਪਹਿਲਾ ਕਦਮ ਹੋਣਾ ਚਾਹੀਦਾ।
ਸਰ, ਸੋਇਲਲੈਸ ਫਾਰਮਿੰਗ ਦਾ ਅੱਜਕੱਲ੍ਹ ਬੜਾ ਕਨਸੈਪਟ ਚੱਲ ਰਿਹਾ ਹੈਗਾ, ਸੋ ਵਿਦੇਸ਼ਾਂ 'ਚ ਵੀ ਉਸ ਨੂੰ ਅਪਣਾਇਆ ਜਾ ਰਿਹਾ ਜਾਂ ਆਪਣੇ ਇੰਡੀਆ ਦੇ ਵਿੱਚ ਜ਼ਿਆਦਾ ਚਲਨ ਚੱਲ ਰਿਹਾ, ਸੋ ਉਸ ਨੂੰ ਲੈ ਕੇ ਕੀ ਕਹੋਗੇ?
ਨਹੀਂ, ਇਹ ਸਭ ਕਿਤੇ ਚੱਲ ਰਿਹਾ। ਮੇਰੀ ਮਾਸਟਰਸ ਦੀ ਰਿਸਰਚ ਸੋਇਲਲੈਸ ਕਲਚਰ 'ਤੇ ਸੀ, ਹਾਈਡਰੋਪੋਨਿਕਸ 'ਤੇ, ਬਟ ਉਹ ਜ਼ਿਆਦਾ ਸਪੈਸ਼ਲਟੀ ਕ੍ਰੌਪਸ ਜਿਵੇਂ ਹੋਰਟੀਕਲਚਰ ਦੀਆਂ ਫਸਲਾਂ ਦੇ ਉੱਪਰ ਹੋ ਰਿਹਾ, ਜਿਵੇਂ ਲੈਟਸ ਦੇ ਉੱਤੇ, ਸ਼ਿਮਲਾ ਮਿਰਚਾਂ ਦੇ ਉੱਤੇ, ਪੱਤੇਦਾਰ ਸਬਜ਼ੀਆਂ 'ਤੇ, ਉਹਦੇ ਉੱਤੇ ਕੰਮ ਚੱਲ ਰਿਹਾ।
ਪੱਤੇਦਾਰ ਸਬਜ਼ੀਆਂ।
ਬਟ ਇਹ ਸਾਰੇ ਕਿਤੇ ਉਹ ਹੋ ਰਿਹਾ ਕਿਉਂਕਿ ਆਬਾਦੀ ਵੱਧ ਰਹੀ ਆ, ਆਪਾਂ ਨੇ ਥੋੜ੍ਹੀ ਜਗ੍ਹਾ ਦੇ ਵਿੱਚੋਂ ਜ਼ਿਆਦਾ ਉਤਪਾਦਨ ਕਰਨਾ ਹੈ, ਤਾਂ ਇਹ ਉਹਦੇ ਲਈ ਬਹੁਤ ਜ਼ਰੂਰੀ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਸਰ ਥੋੜ੍ਹਾ ਜਿਹਾ ਹਿਸਟਰੀ ਬਾਰੇ ਦੱਸੋ ਜਿਹੜੀ।
ਮੈਂ ਡਾਕਟਰ ਧਨਵਿੰਦਰ ਸਿੰਘ, ਮੁਖੀ ਭੂਮੀ ਵਿਭਾਗ PAU Ludhiana ਦੇ ਵਿੱਚ ਹਾਂ। ਅੱਜ ਅਸੀਂ ਸਾਰੇ ਰਲ ਕੇ ਵਰਲਡ ਸੋਇਲ ਡੇ ਮਨਾ ਰਹੇ ਹਾਂ। ਇਹ ਸਾਡਾ 10ਵਾਂ ਵਰਲਡ ਸੋਇਲ ਡੇ ਹੈ। ਇਹ ਜਿਹੜਾ ਪਹਿਲਾ ਜਿਹੜਾ ਵਰਲਡ ਸੋਇਲ ਡੇ ਸੀ, ਉਹ 2015 ਚ ਮਨਾਇਆ ਗਿਆ ਸੀਗਾ ਤੇ ਉਸ ਵੇਲੇ ਜਿਹੜਾ 2015 ਨੂੰ ਇਹ ਇੰਟਰਨੈਸ਼ਨਲ ਈਅਰ ਆਫ ਸੋਇਲ ਵੀ ਮਨਾਇਆ ਗਿਆ ਸੀਗਾ ਤੇ ਉਦੋਂ ਹੀ ਸਟਾਰਟ ਹੋਇਆ ਸੀਗਾ। ਤੇ ਇਸ ਦਿਨ ਦੇ ਉੱਤੇ ਅਸੀਂ ਕੋਈ ਕੁਛ ਕਿਸੇ ਕੋਈ ਬਾਹਰੋਂ ਕਹਿੰਦਾ ਸਾਇੰਟਿਸਟ ਮੰਗਵਾ ਕੇ ਅਸੀਂ ਗੱਲਬਾਤ ਵੀ ਕਰਦੇ ਹਾਂ ਜਾਂ ਕੋਈ ਹੋਰ ਐਕਟੀਵਿਟੀ, ਜਿੱਦਾਂ ਅੱਜ ਅਸੀਂ ਪੋਸਟਰ ਕੰਪੀਟੀਸ਼ਨ ਵੀ ਕਰਵਾਇਆ ਹੈ ਤੇ ਬੱਚਿਆਂ ਨੂੰ ਪ੍ਰਮੋਟ ਕਰਦੇ ਹਾਂ ਤਾਂ ਕਿ ਉਹ ਇਸ ਸੋਇਲ ਦੇ ਬਾਰੇ ਉਹ ਜਾਣ ਸਕਣ ਅਤੇ ਸੋਇਲ ਨੂੰ ਅਸੀਂ ਕਿਵੇਂ ਸੋਇਲ ਦੀ ਸਿਹਤ ਬਰਕਰਾਰ ਰੱਖਣੀ ਹੈ, ਉਹ ਅਸੀਂ ਕਿਨਾਂ ਲਈ ਬੱਚਿਆਂ ਨੂੰ ਦੱਸੀਏ ਤੇ ਬੱਚੇ ਅੱਗੋਂ ਜਾ ਕੇ ਕਿਸਾਨਾਂ ਤੱਕ, ਜਦੋਂ ਇਹ ਬੱਚੇ ਇਹ ਯੂਨੀਵਰਸਿਟੀ ਸੇਵਾ ਕਰਨ ਜਾਂ ਡਿਪਾਰਟਮੈਂਟ ਦੀ ਸੇਵਾ ਕਰਨ, ਤਾਂ ਬੱਚੇ ਅੱਗੇ ਜਾ ਕੇ ਕਿਸਾਨਾਂ ਨੂੰ ਸੋਇਲ ਦੀ ਮਹੱਤਤਾ ਬਾਰੇ ਦੱਸਣ। ਇਹ ਸੋਇਲ ਜਿਹੜੀ ਅਸੀਂ ਮਿੱਟੀ ਕਹਿੰਦੇ ਆ, ਇਹ ਮਿੱਟੀ ਨਹੀਂ, ਇਹ ਸੋਨਾ ਹੈ। ਇਹ ਸਾਡੇ ਵਾਸਤੇ ਅੰਨ ਉਗਾਉਂਦੀ ਹੈ। ਇਹ ਅੰਨ ਹੀ ਨਹੀਂ ਉਗਾਉਂਦੀ, ਜੇ ਜ਼ਮੀਨ ਦੀ ਸਿਹਤ ਮਾੜੀ ਹੋਊਗੀ ਤਾਂ ਉਹਦੇ ਨਾਲ ਸਾਡੀ ਜਿਹੜੀ ਆ ਹਿਊਮਨ ਸਿਹਤ ਜਿਹੜੀ ਆ ਸਾਡੀ ਉਹ ਵੀ ਮਾੜੀ ਹੋਊਗੀ, ਐਨੀਮਲ ਸਿਹਤ ਵੀ ਮਾੜੀ ਹੋਊਗੀ, ਹਿਊਮਨ ਸਿਹਤ ਵੀ ਮਾੜੀ ਹੋਊਗੀ।
ਸਰ, ਜੇਕਰ ਮਿੱਟੀ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਜੇਕਰ 2-4 ਦਹਾਕਿਆਂ ਦੀ ਗੱਲ ਕੀਤੀ ਜਾਵੇ, 40-50 ਸਾਲ ਪਹਿਲਾਂ ਤੇ ਹੁਣ ਦੇ ਮਿੱਟੀ ਦੇ ਵਿੱਚ ਕਿੰਨਾ ਕੁ ਜਿਹੜਾ ਅੰਤਰ ਆਇਆ ਹੈ? ਕਿਉਂਕਿ ਜਿੱਦਾਂ ਅਸੀਂ ਪੈਸਟੀਸਾਈਡ ਪਾਏ ਆ, ਜਿੰਨੀਆਂ ਆਪਾਂ ਫਸਲਾਂ ਉਗਾਈਆਂ, ਕਿੰਨਾ ਕੁ ਜਿਹੜਾ ਸਿਹਤ ਤੇ ਅਸਰ ਹੋਇਆ, ਉਹਦੇ ਬਾਰੇ ਥੋੜਾ।
ਜਦੋਂ ਪਹਿਲੋਂ ਜਿਹੜੀ ਤੁਸੀਂ ਪਹਿਲੇ ਟਾਈਮ ਦੀ ਗੱਲ ਕਰਦੇ ਹੋ, ਉਸ ਵੇਲੇ ਜ਼ਿਆਦਾ ਜਿਹੜਾ ਵਾ ਜਿਹੜਾ ਖਾਦਾਂ ਦਾ ਤੇ ਜਿਹੜਾ ਪੈਸਟੀਸਾਈਡ ਦਾ ਜ਼ਿਆਦਾ ਇਸਤੇਮਾਲ ਨਹੀਂ ਸੀ ਹੁੰਦਾ। ਤੇ ਹੁਣ ਜਿਹੜਾ ਸਾਡੀ ਮਜਬੂਰੀ ਵੀ ਹੈ, ਸਾਡੀ ਮਜਬੂਰੀ ਇਸ ਕਰਕੇ ਅਸੀਂ ਸਿਰਫ ਪੰਜਾਬ ਦਾ ਹੀ ਕਹਿੰਦੇ ਅੰਨ ਭੰਡਾਰ ਚ ਨਹੀਂ ਕਹਿੰਦੇ ਦਾ ਹਿੱਸਾ ਪਾਉਂਦੇ, ਪੂਰੇ ਦੇਸ਼ ਦਾ ਹੀ ਕਹਿੰਦੇ ਦਾ ਸੋਚਣਾ ਹੁੰਦਾ ਹੈ।
ਪੂਰੇ ਦੇਸ਼ ਦਾ।
ਇਸ ਕਰਕੇ ਸਾਨੂੰ ਖਾਦਾਂ ਦੀ ਜ਼ਰੂਰਤ ਵੀ ਕਰਨੀ ਪੈਂਦੀ ਹੈ। ਪਰ ਇਸ ਦੇ ਨਾਲ ਨਾਲ ਜਿਹੜੀ ਸਥਿਤੀ 'ਤੇ ਅਸੀਂ ਅੱਜ ਪਹੁੰਚ ਚੁੱਕੇ ਹਾਂ, ਸਿਰਫ ਅਸੀਂ ਕਹਿੰਦਾ ਲਈ ਦਾ ਖਾਦ ਇਹਦੀ ਕਹਿੰਦਾ ਅੰਨ ਭੰਡਾਰ ਦੇ ਨਾਲ ਹੀ ਨਹੀਂ, ਸਗੋਂ ਸਾਨੂੰ ਜਿਹੜਾ ਇਨਵਾਇਰਮੈਂਟਲ ਜਿਹੜੇ ਆ ਉਹ ਇਸ਼ੂ ਜਿਹੜੇ ਨਵੇਂ ਨਵੇਂ ਆ ਰਹੇ ਨੇ, ਉਹਨਾਂ ਦੇ ਬਾਰੇ ਸੋਚਣ ਦੀ ਵੀ ਜ਼ਰੂਰਤ ਹੈ। ਤੇ ਇਸ ਕਰਕੇ ਸਾਨੂੰ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਮਿੱਟੀ ਪਰਖ ਕਰਾ ਕੇ ਸਾਨੂੰ ਹੀ ਕਹਿੰਦਾ ਲਈ ਤਾਂ ਹੀ ਤੱਤਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਨਹੀਂ ਤਾਂ ਇੱਕ ਤਾਂ ਇਹ ਖਰਚਾ ਜ਼ਿਆਦਾ ਹੋ ਜਾਂਦਾ ਫਾਰਮਰ ਦਾ ਤੇ ਦੂਸਰਾ ਇਹ ਇਨਵਾਇਰਮੈਂਟਲ ਜਿਹੜਾ ਆ ਉਹ ਇਸ਼ੂਜ਼ ਬਣ ਜਾਂਦੇ ਨੇ।